ਸਵਾਗਤ ਕਰਦੇ ਹਾਂ ਦੋਸਤ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰਿਆਂ ਨੇ ਠੀਕ ਹੋਵੋਗੇ। ਜਿਹੜੀ ਕਿ ਤੁਸੀਂ ਆਪਣੀ ਸਕਰੀਨ ਦੇ ਉੱਪਰ ਪੋਸਟਰ ਦੇਖ ਰਹੇ ਹੋ। ਹਾਂਜੀ ਦੋਸਤੋ, ਤੁਹਾਨੂੰ ਦੱਸ ਦਈਏ ਕਿ ਹੁਣ ਤੋਂ ਦੋ ਘੰਟੇ ਪਹਿਲਾਂ ਇਹ ਪੋਸਟ ਜਿਹੜਾ ਸਿੱਧੂ ਮੂਸੇਵਾਲੇ ਦੇ ਅਕਾਊਂਟ ਦੇ ਉੱਪਰ ਉਹਨਾਂ ਦੇ ਪਰਿਵਾਰ ਵੱਲੋਂ ਜਿਹੜਾ ਕਿ ਪੋਸਟ ਕੀਤਾ ਗਿਆ, ਜਿਸ ਦੇ ਉੱਪਰ ਕਿ ਕਾਫੀ ਜ਼ਿਆਦਾ ਕਮੈਂਟ ਵੀ ਆ ਰਹੇ ਨੇ ਅਤੇ ਲਾਈਕ ਵੀ ਆ ਰਹੇ ਨੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਿੱਧੂ ਮੂਸੇਵਾਲੇ ਦਾ ਨਵਾਂ ਗਾਣਾ ਆਉਣ ਵਾਲਾ ਹੈ ਅਤੇ ਸਿੱਧੂ ਮੂਸੇਵਾਲੇ ਦੇ ਚਾਹੁਣ ਵਾਲਿਆਂ ਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਕਿ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਉਸ ਦੇ ਦੌਰਾਨ ਹੀ ਕਲਾਕਾਰ ਕਾਫੀ ਜ਼ਿਆਦਾ ਕਮੈਂਟ ਵੀ ਕਰ ਰਹੇ ਨੇ ਅਤੇ ਬਹੁਤ ਸਾਰੇ ਜਿਹੜੇ ਕਿ ਕਲਾਕਾਰ ਆਪਣੀ ਸੋਸ਼ਲ ਮੀਡੀਆ ਦੇ ਉੱਪਰ ਇਸ ਪੋਸਟ ਨੂੰ ਸਟੋਰੀ ਦੇ ਵਿੱਚ ਲਗਾ ਕੇ ਸਿੱਧੂ ਮੂਸੇਵਾਲੇ ਨੂੰ ਮੈਂਸ਼ਨ ਵੀ ਕਰ ਰਹੇ ਨੇ। ਹਾਂਜੀ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਗਾਣਾ ਤੇਈ ਤਰੀਕ ਨੂੰ ਜਿਹੜਾ ਕਿ ਆਵੇਗਾ, ਜਿਸ ਦੇ ਉੱਪਰ ਕਿ ਉਹਨਾਂ ਨੇ ਲਿਖਿਆ ਹੋਇਆ ਥੱਲੇ ਡਰੋਪਿੰਗ ਗਾਣਾ ਤੇਈ ਤਰੀਕ ਨੂੰ। ਹਾਂਜੀ ਦੋਸਤੋ, ਤੇ ਉਸ ਤੋਂ ਪਹਿਲਾਂ ਹੀ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਲੋਹੜੀ ਵਾਲੇ ਦਿਨ ਹੀ ਇਸ ਗਾਣੇ ਦੀ ਚਰਚਾ ਜਿਹੜੀ ਕਿ ਕਰ ਦਿੱਤੀ ਸੀਗੀ, ਕਿਉਂਕਿ ਇਸ ਗਾਣੇ ਦੀ ਵੀਡੀਓ ਤਿਆਰ ਨਹੀਂ ਸੀਗੀ ਹੋਈ। ਇਸ ਕਰਕੇ ਉਹਨਾਂ ਨੇ ਕਿਹਾ ਕਿ ਇਹ ਗਾਣਾ ਕਾਫੀ ਜਿਹੜਾ ਕਿ ਲੇਟ ਨਹੀਂ ਹੋਵੇਗਾ, ਪਰ ਠੀਕ ਜਨਵਰੀ ਤੋਂ ਮੁੱਕਣ ਤੋਂ ਪਹਿਲਾਂ ਪਹਿਲਾਂ ਇਹ ਗਾਣਾ ਆ ਜਾਵੇਗਾ। ਅਤੇ ਸਿੱਧੂ ਮੂਸੇਵਾਲੇ ਦੇ ਪਿਤਾ ਦਾ ਇਹ ਇੰਟਰਵਿਊ ਲੋਹੜੀ ਵਾਲੇ ਦਿਨ ਹੁੰਦਾ ਆ। ਤੁਹਾਨੂੰ ਦੱਸ ਦਈਏ ਕਿ ਲੋਹੜੀ ਲੰਘੀ ਨੂੰ ਦੋ ਦਿਨ ਹੀ ਹੋਏ ਨੇ ਅਤੇ ਉਹਨਾਂ ਦੇ ਪਿਤਾ ਵੱਲੋਂ ਸੋਸ਼ਲ ਮੀਡੀਆ ਦੇ ਉੱਪਰ ਜਿਹੜਾ ਕਿ ਪੋਸਟ ਜਾਰੀ ਕਰ ਦਿੱਤਾ ਹੈ। ਗਾਣੇ ਦਾ ਨਾਮ ਰੱਖਿਆ ਗਿਆ ਹੈ ਲੋਕ। ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਵੀਡੀਓ ਵਿੱਚ ਵੀ ਦੱਸਿਆ ਸੀਗਾ ਕਿ ਇਸ ਗਾਣੇ ਨੂੰ ਸਿਰਫ ਤੇ ਸਿਰਫ ਸਿੱਧੂ ਮੂਸੇਵਾਲੇ ਨੇ ਹੀ ਗਾਇਆ ਆ ਅਤੇ ਸਾਰਾ ਗਾਣਾ ਤੁਹਾਨੂੰ ਸਿੱਧੂ ਮੂਸੇਵਾਲੇ ਦੀ ਆਵਾਜ਼ ਵਿੱਚ ਹੀ ਸੁਣਨ ਨੂੰ ਮਿਲੇਗਾ, ਕਿਉਂਕਿ ਉਹਨਾਂ ਦੇ ਪਿਤਾ ਵੱਲੋਂ ਇਹ ਵੀ ਕਿਹਾ ਗਿਆ ਸੀਗਾ ਕਿ ਕੋਈ ਹੋਰ ਸਿੰਗਰ ਨੇ ਜਿਹੜਾ ਕਿ ਇਹਦੇ ਵਿੱਚ ਰੈਪ ਵੀ ਨਹੀਂ ਕੀਤਾ ਅਤੇ ਸਾਰਾ ਗਾਣਾ ਜਿਹੜਾ ਕਿ ਸਿੱਧੂ ਮੂਸੇਵਾਲੇ ਨੇ ਆਪਣੀ ਆਵਾਜ਼ ਦੇ ਵਿੱਚ ਰਿਕਾਰਡ ਕੀਤਾ ਹੈ ਅਤੇ ਤੁਹਾਨੂੰ ਸਾਰਾ ਗਾਣਾ ਬਿਲਕੁਲ ਪਸੰਦ ਆਵੇਗਾ। ਅਤੇ ਉਹਨਾਂ ਨੇ ਲਾਸਟ ਦੇ ਵਿੱਚ ਇਹ ਵੀ ਗੱਲ ਕਹੀ ਸੀ ਕਿ ਗਾਣਾ ਬਹੁਤ ਹੀ ਵੱਡਾ ਆ, ਤੁਸੀਂ ਗਾਣੇ ਦੇ ਪੋਸਟਰ ਤੋਂ ਹਿਸਾਬ ਲਾ ਸਕਦੇ ਹੋ ਕਿ ਗਾਣਾ ਕਿਵੇਂ ਦਾ ਹੋਵੇਗਾ ਅਤੇ ਪੋਸਟਰ ਜਿਹਨੇ ਵੀ ਬਣਾਇਆ ਹੋਊਗਾ ਉਹਨੇ ਗਾਣਾ ਸੁਣ ਕੇ ਹੀ ਇਹ ਪੋਸਟਰ ਨੂੰ ਤਿਆਰ ਕੀਤਾ ਹੋਵੇਗਾ, ਜਿਸ ਦੇ ਉੱਪਰ ਕਿ ਲੋਕ ਵੀ ਲਿਖਿਆ ਹੋਇਆ ਆ। ਹਾਂਜੀ ਦੋਸਤੋ, ਤੇ ਉਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਬੱਬੂ ਮਾਨ ਅਤੇ ਕਰਨ ਔਜਲਾ ਦੀ, ਜਿਸ ਦੇ ਉੱਪਰ ਕੀ ਕਾਫੀ ਜ਼ਿਆਦਾ ਫੈਨਸ ਇਹ ਵੀ ਕਹਿ ਰਹੇ ਨੇ ਕਿ ਕਰਨ ਔਜਲਾ ਨੇ ਸਿੱਧੂ ਮੂਸੇਵਾਲੇ ਦਾ ਗਾਣਾ ਸ਼ੇਅਰ ਕੀਤਾ ਆ, ਪਰ ਕਿਹੜੇ ਸੋਸ਼ਲ ਮੀਡੀਆ ਦੇ ਉੱਪਰ ਕੀਤਾ ਇਹ ਵੀ ਨਹੀਂ ਕੁਛ ਕਹਿ ਸਕਦੇ, ਸਨੈਪਚੈਟ ਉੱਪਰ ਜਾਂ ਇੰਸਟਾਗ੍ਰਾਮ ਦੇ ਉੱਪਰ। ਪਰ ਕਾਫੀ ਜ਼ਿਆਦਾ ਲੋਕ ਇਹ ਵੀ ਕਹਿ ਰਹੇ ਨੇ ਕਿ ਸਨੈਪਚੈਟ ਦੇ ਉੱਪਰ ਜਿਹੜਾ ਕਿ ਕਰਨ ਔਜਲਾ ਨੇ ਸਿੱਧੂ ਮੂਸੇਵਾਲੇ ਦੇ ਇਸ ਗਾਣੇ ਦੇ ਪੋਸਟਰ ਨੂੰ ਸ਼ੇਅਰ ਕੀਤਾ ਆ। ਅਤੇ ਬੱਬੂ ਮਾਨ ਦੀ ਗੱਲ ਕਰਦੇ ਹਾਂ, ਬੱਬੂ ਮਾਨ ਦਾ ਇਹ ਕਿਹਾ ਜਾ ਰਿਹਾ ਕਿ ਬੱਬੂ ਮਾਨ ਨੇ ਕਮੈਂਟ ਕੀਤਾ ਆ, ਪਰ ਕਿਹੜੇ ਸੋਸ਼ਲ ਅਕਾਊਂਟ ਦੇ ਉੱਪਰ ਕੀਤਾ ਆ। ਸਭ ਤੋਂ ਜ਼ਿਆਦਾ ਜਿਹੜੇ ਕਿ ਕਮੈਂਟ ਆ ਰਹੇ ਨੇ ਉਹ ਫੇਸਬੁੱਕ ਦੇ ਉੱਪਰ ਆ ਰਹੇ ਨੇ ਕਿ ਇਸ ਗਾਣੇ ਦੇ ਪੋਸਟ ਦੇ ਉੱਪਰ ਫੇਸਬੁੱਕ ਦੇ ਉੱਪਰ ਬੱਬੂ ਮਾਨ ਦੁਆਰਾ ਕਮੈਂਟ ਕੀਤਾ ਗਿਆ ਆ। ਹਾਲਾਂਕਿ ਸਾਡੇ ਕੋਲ ਇਸ ਦੀ ਪੁਖਤੀ ਜਾਣਕਾਰੀ ਨਹੀਂ ਹੈ। ਜੇਕਰ ਸਾਨੂੰ ਕੋਈ ਜਾਣਕਾਰੀ ਮਿਲੇਗੀ ਜਾਂ ਇਹ ਫੇਕ ਖਬਰਾਂ ਫੈਲਾਈਆਂ ਜਾ ਰਹੀਆਂ ਨੇ, ਉਸ ਦੇ ਬਾਰੇ ਵੀ ਅਸੀਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਵਾਂਗੇ। ਇੱਕ ਵਾਰ ਤਾਂ ਮੈਂ ਫੇਸਬੁੱਕ ਦੇ ਉੱਪਰ ਦੇਖ ਲਿਆ, ਕੋਈ ਵੀ ਕਮੈਂਟ ਜਿਹੜਾ ਕਿ ਬੱਬੂ ਮਾਨ ਦਾ ਨਹੀਂ ਆਇਆ ਤੇ ਨਾ ਹੀ ਕਰਨ ਔਜਲਾ ਨੇ ਇਸ ਗਾਣੇ ਦੇ ਪੋਸਟਰ ਨੂੰ ਸ਼ੇਅਰ ਕੀਤਾ ਆ। ਪਰ ਜਦੋਂ ਵੀ ਮੈਨੂੰ ਕੋਈ ਇਸ ਦੇ ਬਾਰੇ ਜਾਣਕਾਰੀ ਮਿਲੇਗੀ, ਮੈਂ ਤੁਹਾਡੇ ਵਾਸਤੇ ਵੀਡੀਓ ਜ਼ਰੂਰ ਲੈ ਕੇ ਆਵਾਂਗਾ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ ਹੈ ਤੇ ਸਿੱਧੂ ਮੂਸੇਵਾਲੇ ਦਾ ਇਹ ਗਾਣਾ ਕਿਵੇਂ ਦਾ ਹੋਵੇਗਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਨੂੰ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ।
ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ।